ਸਤਿ ਸ੍ਰੀ ਅਕਾਲ ਜੀ, ਆਪ ਜੀ ਦਾ ਸਵਾਗਤ ਕੀਤਾ ਜਾਂਦਾ ਹੈ Sandhu dairy farm Bargari YouTube channel ਤੇ। ਬਾਈ ਜੀ ਬਾਈ ਜੀ ਜੇ ਕਿਸੇ ਵੀਰ ਨੇ ਕਿਸੇ ਵੀ ਪਸ਼ੂ ਦੀ ਸੇਲ ਕਰਨ ਲਈ ਕੋਈ ਵੀ ਵੀਡੀਓ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਆ ਸਤੱਤਰ ਇੱਕ ਛਿਹੱਤਰ ਤੇ ਬਾਨਵੇਂ ਦੋ ਸੌ ਉਣੰਜਾ। ਬਾਈ ਜੀ ਬਾਈ ਜੀ ਅੱਜ ਦੀ ਵੀਡੀਓ ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਨੂੰ ਜੈਤੋ ਪੈਂਦੀ ਆ, ਜਿਸ ਦੇ ਵਿੱਚ ਬਾਈ ਜੀ ਸੂਈ ਸਵਾਈ ਤੁਹਾਡੇ ਵਾਸਤੇ ਇੱਕ ਤਾਂ ਪਹਿਲਾ ਨੰਬਰ ਗਾਂ ਤੇ ਦੂਜਾ ਨੰਬਰ ਬਾਈ ਜੀ ਗੱਬਣ ਵੈੜ ਤੇ ਤੀਜਾ ਨੰਬਰ ਉਹ ਗਾਂ ਉਠਾ ਦੇ ਬਾਈ। ਤੀਜਾ ਨੰਬਰ ਆ ਵੈੜ, ਦੂਜਾ ਸੂਆ ਸੂਣ ਵਾਲੀ ਤੇ ਇੱਕ ਜਰਸੀ। ਤੁਹਾਡੇ ਲਈ ਬਾਈ ਜੀ ਚਾਰ ਵੈੜਾਂ ਲੈ ਕੇ ਆਏ ਆ। ਚਾਰਾਂ ਵੈੜਾਂ ਦੇ ਵਿੱਚੋਂ ਕੋਈ ਵੀ ਬਾਈ ਜੀ ਤੁਹਾਡੇ ਪਸੰਦ ਹੋਵੇ ਤੇ ਬਾਈ ਜੀ ਉਹਨਾਂ ਦਾ ਨੰਬਰ ਸਕਰੀਨ ਤੇ ਚੱਲੂਗਾ। ਆਹ ਸੂਈ ਸਵਾਈ ਵੈੜ ਆ, ਇਹ ਬਾਈ ਜੀ ਦੁੱਧ ਪਾ ਦੂਗੀ ਘੱਟ ਤੋਂ ਘੱਟ ਅਠਾਈ ਤੀਹ ਲੀਟਰ ਹਨਾ?
ਹਾਂਜੀ।
ਤੇ ਮਗਰੇ ਦੇ ਵੱਛਾ। ਤੇ ਆਹ ਬਾਈ ਜੀ ਗਾਂ ਚੰਗੀ ਆ, ਦੋ ਕੁ ਘੰਟਿਆਂ ਦੀ ਸੂਈ ਆ। ਤੋਰ ਨੂੰ ਜਗ੍ਹਾ ਬਾਈ ਜੀ ਕੋਲੇ ਤੰਗ ਆ, ਨਹੀਂ ਤੋਰ ਕੇ ਵੀ ਤੁਹਾਨੂੰ ਵਿਖਾ ਦਿੰਦੇ। ਤੇ ਆਹ ਬਾਈ ਜੀ ਵੈੜ ਹਨਾ ਹਫ਼ਤਾ ਕੁ ਲੈ ਜੂਗੀ?
ਹਾਂਜੀ, ਲੈ ਜੂਗੀ।
ਦੂਜਾ ਸੂਆ। ਤੇ ਉਹ ਵੈੜ ਆਪਾਂ ਮੰਨ ਕੇ ਚੱਲੋ ਬਾਈ ਜੀ ਤੁਸੀਂ ਮੁੱਲ ਪਚਾਸੀ ਕਿਹਾ ਸੀਗਾ?
ਹਾਂਜੀ।
ਪਚਾਸੀ ਅੱਸੀ ਹਜ਼ਾਰ ਦੀ ਵੈੜ, ਅੱਸੀ ਦੇ ਵਿੱਚੋਂ ਮਾਨਤਾਨ ਬਾਈ ਜੀ ਤੁਹਾਡਾ ਹੋ ਜਾਊਗਾ।
ਹਾਂਜੀ।
ਤੇ ਦੂਜਾ ਨੰਬਰ ਪੈਂਹਠ ਹਜ਼ਾਰ ਦੀ ਆਖਿਆ ਸੀ?
ਹਾਂਜੀ, ਹਾਂਜੀ।
ਪੈਂਹਠ ਹਜ਼ਾਰ ਦੀ ਹੋ ਜਾਊਗੀ। ਤੀਜਾ ਨੰਬਰ ਵੀ ਬਾਈ ਜੀ ਅੱਸੀ ਹਜ਼ਾਰ ਰੁਪਏ ਦੀ ਵੈੜ ਬਹੁਤ ਚੰਗੀ ਆ।
ਹਾਂਜੀ।
ਤੇ ਚੌਥਾ ਨੰਬਰ ਆ ਜਰਸੀ ਵੱਛੀ ਬਹੁਤ ਚੰਗੀ ਆ, ਉਹ ਮਾੜੀ ਜੀ ਉਹਦੇ 'ਚ ਖੜੀ ਆ ਹਨਾ?
ਹਾਂਜੀ।
ਲਓ ਜੀ, ਵੈੜ ਇਹ ਬਹੁਤ ਸੋਹਣੀ ਬਾਈ ਜੀ। ਇਹਦਾ ਪੈਂਹਠ ਹਜ਼ਾਰ ਰੁਪਏ ਤੇ ਸੱਠ ਹਜ਼ਾਰ ਰੁਪਏ ਦੇ ਵਿੱਚ ਵੈੜ ਤੁਹਾਨੂੰ ਮਿਲ ਜੂਗੀ ਬਾਈ ਜੀ। ਤੇ ਬਾਈ ਜੀ ਹੁਣ ਦਾ ਨੰਬਰ ਸਕਰੀਨ ਤੇ ਚੱਲੂਗਾ, ਚੱਲਦੇ ਨੰਬਰ ਤੇ ਸੰਪਰਕ ਕਰ ਲਓ। ਬਾਈ ਜੀ ਮੋਬਾਈਲ ਨੰਬਰ ਦੱਸ ਦਿਓ ਆਪਣਾ।
ਅਠਾਨਵੇਂ ਪੰਜ ਉਨਾਹਠ ਜੀ ਵੀਹ ਪੰਜ ਚੌਵੀ।
ਇੱਕ ਵਾਰੀ ਫੇਰ ਦੱਸ।
ਅਠਾਨਵੇਂ ਪੰਜ ਉਨਾਹਠ ਵੀਹ ਪੰਜ ਚੌਵੀ।
ਠੀਕ ਹੈ ਬਾਈ ਜੀ ਦਾ ਮੋਬਾਈਲ ਨੰਬਰ ਆ ਬਾਈ ਜੀ, ਸਕਰੀਨ ਤੇ ਚੱਲੂਗਾ, ਚੱਲਦੇ ਨੰਬਰ ਤੇ ਸੰਪਰਕ ਕਰ ਲਓ। ਵੀਡੀਓ ਵੇਖਣ ਲਈ ਧੰਨਵਾਦ ਬਾਈ ਜੀ। ਆਪਣੀ ਵੀਡੀਓ ਅੱਗੇ ਸ਼ੇਅਰ ਕਰ ਦਿਓ, ਲਾਈਕ ਕਰ ਲਓ, ਚੈਨਲ ਨੂੰ ਕਿਰਪਾ ਕਰਕੇ ਸਬਸਕ੍ਰਾਈਬ ਕਰ ਲਓ।